ਹਰਿਆਣਾ ਦੇ IPS officer ਦੀ ਸੁਸਾਈਡ ਦਾ ਜਿਹੜਾ ਮੈਟਰ ਹੈਗਾ, ਉਹ ਹਰਿਆਣਾ ਤੋਂ ਵੀ ਬਾਹਰ ਜਾ ਚੁੱਕਿਆ ਤੇ ਲਗਾਤਾਰ ਹੁਣ ਉਹਦੇ ਵਿੱਚ ਪੋਲੀਟੀਸ਼ੀਅਨਸ ਤੋਂ ਇਲਾਵਾ ਵੀ ਜਿਹੜੀਆਂ ਹੋਰ ਕਈ ਜਥੇਬੰਦੀਆਂ ਨੇ, ਕਈ ਹੋਰ ਸਮਾਜ ਨੂੰ ਰਿਪਰੈਜ਼ੈਂਟ ਕਰਦੇ ਲੋਕ ਨੇ, ਉਹ ਪਹੁੰਚ ਰਹੇ ਨੇ, ਕਿਉਂਕਿ ਜਿਹੜਾ ਮੈਟਰ ਹੈ ਹੁਣ ਬਹੁਤ ਵੱਡਾ ਹੋ ਚੁੱਕਿਆ। ਤੇ ਨਿਹੰਗ ਜਥੇਬੰਦੀਆਂ ਵੀ ਜਿਹੜੀਆਂ ਅੱਜ 24 ਸੈਕਟਰ, ਜਿੱਥੇ ਕਿ ਘਰ ਸੀਗਾ ਵਾਈ ਪੂਰਨ ਕੁਮਾਰ ਦਾ, ਉੱਥੇ ਪਹੁੰਚੇ ਨੇ। ਇਹ ਗੱਲਬਾਤ ਕਰਾਂਗੇ, ਨਿਹੰਗ ਬਾਬਾ ਰਾਜਾ ਰਾਜ ਸਿੰਘ ਇੱਥੇ ਪਹੁੰਚੇ ਨੇ। ਬਾਬਾ ਜੀ, ਕਿਵੇਂ ਦੇਖਦੇ ਹੋ ਇਸ ਪੂਰੇ ਮਸਲੇ ਨੂੰ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੇਖੋ, ਮਸਲਾ ਤਾਂ ਇਹ ਬਹੁਤ ਗੰਭੀਰ ਆ। ਇੱਕ ADGP ਨੂੰ ਜਾਤ ਦੇ ਆਧਾਰ ਤੇ ਮਜਬੂਰ ਕਰਨਾ, ਜਲੀਲ ਕਰਨਾ, ਇਹ ਕਿੱਥੋਂ ਦਾ ਸਿਸਟਮ ਆ? ਜਿਹੜੇ ਭਾਰਤ ਦੇ ਕਾਨੂੰਨ ਮੁਤਾਬਕ ਇਹ ਬਿਲਕੁਲ ਗਲਤ ਆ। ਜੇ ਅੱਜ ਇਸ IPS ਅਫਸਰ ਨੂੰ ਇੰਨੀ ਜਲੀਲਤਾ ਦਿੱਤੀ ਗਈ ਤੇ ਜਲੀਲਤਾ ਦਾ ਸ਼ਿਕਾਰ ਬਣਾਇਆ ਗਿਆ, ਫਿਰ ਆਮ ਜਿਹੜੇ ਲੋਕ ਨੇ ਉਹਨਾਂ ਦਾ ਕੀ ਹਾਲ ਹੋਊਗਾ ਇੱਥੇ? ਉਹ ਕਿਸ ਤਰ੍ਹਾਂ ਜ਼ਿੰਦਗੀ ਕੱਟਣਗੇ? ਉਹਨਾਂ ਨਾਲ ਕੀ ਹਾਲ ਹੁੰਦਾ ਹੋਊਗਾ? ਇਹ ਇਕੱਲਾ ਇਹਨਾਂ ਨਾਲ ਨਹੀਂ, ਬਹੁਤ ਸਾਰੇ ਹਰ ਰੋਜ਼ ਕਾਂਡ ਵਾਪਰਦੇ ਨੇ। ਇਹਦੀ ਜਿਹੜੀ ਹੈਗੀ ਸਾਰੇ ਸਮਾਜ ਨੂੰ ਇਕੱਤਰ ਹੋ ਕੇ ਜ਼ੁਲਮ ਹੋਇਆ ਇਹ। ਜਦੋਂ ਕੋਈ ਵੀ ਪੜ੍ਹਿਆ ਲਿਖਿਆ, ਇਹ ਸਭ ਦਾ ਹੱਕ ਬਣਦਾ ਪੜ੍ਹ ਲਿਖ ਕੇ ਉੱਚੇ ਅਹੁਦਿਆਂ ਤੇ ਪਹੁੰਚਣਾ। ਇਕੱਲਾ ਇਹ ਸ਼ਿਕਾਰ ਨਹੀਂ ਹੋਇਆ ਇਸ ਜਾਤ ਦਾ, ਜਿਹੜਾ ਸੁਪਰੀਮ ਕੋਰਟ ਦਾ ਜੱਜ ਸਾਹਿਬ ਨੇ ਉਹਨਾਂ ਨੂੰ ਵੀ ਜੁੱਤੀ ਮਾਰੀ ਗਈ ਵੀ ਉਹ ਇੱਕ ਦਲਿਤ ਸੀਗੇ। ਆਹੀ ਕਸੂਰ ਆ ਵੀ ਇਹ ਦਲਿਤ ਹੋ ਗਏ। ਉਹ ਬ੍ਰਾਹਮਣਵਾਦ ਐਡੀ ਮਾੜੀ ਸੋਚ ਲੈ ਕੇ ਪੈਦਾ ਹੋਏ ਨੇ ਕਿ ਵੀ ਸਾਥੋਂ ਬਿਨਾਂ ਹੋਰ ਕੋਈ ਰਾਜ ਹੀ ਨਾ ਕਰ ਸਕੇ, ਹੋਰ ਕੋਈ ਅਫਸਰ ਬਣ ਹੀ ਨਾ ਸਕੇ। ਜਿਹੜੇ ਇਹ ਲੋਕ ਨੇ ਭੇਡਾਂ ਬੱਕਰੀਆਂ ਚਾਰਦੇ ਨੇ ਰਹਿਣਾ, ਇਹ ਦਿਹਾੜੀਆਂ ਕਰਦੇ ਰਹਿਣਾ। ਇਹਨਾਂ ਬਾਹਮਣਾਂ ਨੂੰ ਇਹੀ ਸੋਚ ਲੈ ਕੇ ਬਹਿ ਗਈ। ਸਾਨੂੰ ਸਾਰਿਆਂ ਨੂੰ ਇਕੱਤਰ ਹੋ ਕੇ ਲੜਾਈ 'ਚ ਲੜਨੀ ਪਊ। ਭਾਰਤ ਦਾ ਜਿਹੜਾ ਹੈਗਾ ਦੇਸ਼ ਆ ਸਾਰਾ, ਉਹਦੇ ਵਿੱਚ ਜਿੰਨੀਆਂ ਘੱਟ ਗਿਣਤੀਆਂ ਨੇ, ਚਾਹੇ ਉਹ ਸਿੱਖ ਆ, ਮੁਸਲਮਾਨ ਆ, ਈਸਾਈ ਆ, SC BC ਕੋਈ ਵੀ ਆ, ਸਾਰਿਆਂ ਨੂੰ ਬ੍ਰਾਹਮਣਵਾਦ ਵੱਲੋਂ ਦਬਾਇਆ ਜਾ ਰਿਹਾ। ਜੋ ਇਹ ਕੰਮ ਹੋਇਆ ਅਤੀ ਨਿੰਦਣਯੋਗ ਆ ਤੇ ਅਸੀਂ ਪਰਿਵਾਰ ਦੇ ਨਾਲ ਖੜ੍ਹੇ ਆ। ਜੋ ਵੀ ਸੰਘਰਸ਼ ਹੋਊ, ਅਸੀਂ ਮੂਹਰੇ ਹੋ ਕੇ ਲੜਾਂਗੇ। ਇਹ ਉਹ ਗਵਾਹੀ ਆਪਣੇ ਭਾਈ ਸਨ ਵੀ ਬਾਈ ਪੂਰਨ ਕੁਮਾਰ ਜੀ, ਜਿਨ੍ਹਾਂ ਨੇ ਕਿਸਾਨ ਜਦੋਂ ਮੋਰਚਾ ਲੱਗਿਆ ਉਦੋਂ ਇਹਨਾਂ ਨੂੰ ਕਿਹਾ, ਮਜਬੂਰ ਕੀਤਾ ਕਿ ਤੁਸੀਂ ਗੋਲੀ ਚਲਾਓ, ਇਹਨਾਂ ਨੂੰ ਲਾਠੀ ਚਾਰਜ ਕਰੋ।
ਬਾਈ ਪੂਰਨ।
ਇਹਨਾਂ ਨੇ ਜਵਾਬ ਦਿੱਤਾ ਵੀ ਅਸੀਂ ਨਹੀਂ ਕਰਦੇ, ਜਿਹੜਾ ਤੁਸੀਂ ਕਾਰਵਾਈ ਸਾਡੇ ਤੇ ਕਰਨੀ ਕਰ ਲਓ। ਦੇਖੋ, ਇਹੋ ਜਿਹੇ ਅਫਸਰ ਜਿਨ੍ਹਾਂ ਦੀ ਸੋਚ ਚੰਗੀ ਹੋਵੇ, ਸਾਨੂੰ ਉਹਨਾਂ ਦੀ ਬਹੁਤ ਲੜੀ ਚੰਗੀ ਸੋਚ ਚੰਗੀ ਸੀ।
ਸੋਚ ਚੰਗੀ ਸੀ ਫਿਰ ਇਹਨਾਂ ਦੀ।
ਇਹੋ ਜਿਹੇ ਅਫਸਰ ਨਹੀਂ ਮਿਲਣੇ। ਜੋ ਕੁਛ ਹੋਇਆ ਫਸ ਗਿਆ।
ਫਿਰ ਆਮ ਬੰਦੇ ਦਾ ਕੀ ਹਾਲ ਹੈ?
ਠੀਕ ਹੈ।